ਉਹ ਲੈ ਗੋਲੀਆਂ ਚੱਲ ਪਈਆਂ। ਉਹ ਲੈ ਉਹ ਤੇ ਗੋਲੀਆਂ ਚੱਲ ਪਈਆਂ ਓਏ।
ਲੁਧਿਆਣਾ ਦੇ ਅਬਦੁੱਲਾਪੁਰ ਬਸਤੀ ਵਿੱਚ ਦੋ ਧਿਰਾਂ ਦੇ ਵਿੱਚ ਪੁਰਾਣੀ ਰੰਜਿਸ਼ ਨੂੰ ਲੈ ਕੇ ਹੋਇਆ ਲੜਾਈ ਝਗੜਾ। ਲੜਾਈ ਝਗੜੇ ਦੌਰਾਨ ਜਿੱਥੇ ਗੋਲੀਆਂ ਚੱਲੀਆਂ, ਗੋਲੀਆਂ ਚੱਲਣ ਦੇ ਨਾਲ ਗੰਭੀਰ ਜ਼ਖਮੀ ਵੀ ਹੋਏ। ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਦੱਸਣਯੋਗ ਹੈ ਕਿ ਜਿੱਥੇ ਇਹ ਘਟਨਾ ਘਟੀ, ਉਹ ਏਰੀਆ ਜੀਆਰਪੀ ਦੇ ਅਧੀਨ ਆਉਂਦਾ ਹੈ। ਜੀਆਰਪੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਕੀਤੀ ਜਾਏਗੀ। ਜੀਆਰਪੀ ਦੇ ਐਸਐਚਓ ਕਰਮਜੀਤ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਵਿੱਚ ਲੋਕਲ ਪੁਲਿਸ ਵੱਲੋਂ ਉਹਨਾਂ ਨਾਲ ਤਾਲਮੇਲ ਬਣਾਇਆ ਗਿਆ ਹੈ। ਦੂਸਰੇ ਪਾਸੇ ਏਸੀਪੀ ਜਤਿਨ ਬਾਂਸਲ ਨੇ ਕਿਹਾ ਕਿ ਇਸ ਦੋ ਧਿਰਾਂ ਦੀ ਆਪਸੀ ਲੜਾਈ ਵਿੱਚ 2-3 ਫਾਇਰ ਹੋਏ ਨੇ। ਇਸ ਦੌਰਾਨ ਇੱਕ ਵਿਅਕਤੀ ਜ਼ਖਮੀ ਹੈ, ਇਲਾਜ ਲਈ ਹਸਪਤਾਲ ਭੇਜਿਆ ਗਿਆ ਹੈ। ਇਸ ਮਾਮਲੇ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਇਹ ਵੀ ਦੱਸਿਆ ਜਾ ਰਿਹਾ ਕਿ ਇੱਕ ਦਿਨ ਪਹਿਲਾਂ ਵੀ ਦੋਨਾਂ ਧਿਰਾਂ ਵਿੱਚ ਕਿਸੇ ਗੱਲ ਨੂੰ ਲੈ ਕੇ ਲੜਾਈ ਝਗੜਾ ਹੋਇਆ ਸੀ।
ਕਾਰਨ ਕੀ ਰਿਹਾ ਅੱਜ ਲੜਾਈ ਦਾ ਜਿਹੜਾ?
ਕਾਰਨ ਉਹੀ, ਅਸੀਂ ਤਾਂ ਸਵੇਰ ਦੇ ਪੁਲਿਸ, ਮੇਰੇ ਘਰੇ ਡੈਥ ਹੋਈ ਆ ਮੇਰੇ ਸਾਲੇ ਦੀ। ਅਸੀਂ ਕੱਲ ਫੁੱਲ ਚੁੱਕ ਕੇ ਆਏ ਆ। ਅਸੀਂ ਕੀਰਤਪੁਰ ਸਾਹਿਬ ਜਾਣਾ ਵਾ ਫੁੱਲ ਤਾਰਨ ਵਾਸਤੇ। ਸਾਰੇ ਸਾਡੇ ਘਰੇ ਮਿਲਣ ਵਾਸਤੇ ਆ ਰਹੇ ਆ, ਕੋਈ ਆ ਰਿਹਾ, ਕੋਈ ਜਾ ਰਿਹਾ ਵਾ। ਤਾਂ ਪਤਾ ਹੀ ਨਹੀਂ, ਇੱਧਰੋਂ ਆਏ ਗੱਡੀ ਦੇ ਵਿੱਚ, ਪਹਿਲੇ ਤਿੰਨ ਫਾਇਰ ਕੀਤੇ ਖੜ ਕੇ, ਫਿਰ ਇਹਨਾਂ ਨੇ ਘਰ ਵੱਲ ਨੂੰ, ਮੇਰੇ ਵੱਲ ਨੂੰ ਆਉਂਦੇ ਉੱਥੇ ਗੋਲੀਆਂ ਮਾਰਤੀਆਂ। ਮੈਂ ਵੀ ਜਾ ਕੇ ਛਡਾਉਣ ਨੂੰ ਮੈਂ ਕਿਹਾ ਓਏ ਜੌਨੀ, ਓਏ ਜੌਨੀ, ਬਾਜਾਂ ਦਿੰਦਾ, ਪਰ ਉਹ ਗੋਲੀਆਂ ਮਾਰ ਕੇ ਉਹ ਮੇਰੇ ਨੂੰ ਵੀ ਮਾਰਨ ਲੱਗਾ ਸੀ, ਪਰ ਮੈਂ ਜਦੋਂ ਭੱਜ ਆਇਆ ਫਿਰ ਉਹ ਵੀ
ਕਿੰਨੇ ਬੰਦੇ ਸੀਗੇ ਜਿਨ੍ਹਾਂ ਵੱਲੋਂ ਅੱਜ ਇਹ ਗੋਲੀਆਂ ਚਲਾਈਆਂ ਨੇ?
ਇਹ ਤਿੰਨ ਜਾਣੇ ਮੈਂ ਅੱਖੀਂ ਦੇਖੇ ਆ ਜੀ, ਇੱਕ ਗੋਲਡੀ, ਕਾਲੀ ਡੀਜ਼ਲ ਤੇ ਜੌਨੀ। ਬਾਕੀ ਹੋਰ ਹੁਣ ਜਦੋਂ ਸਿਰ ਤੇ ਪਈ ਹੋਵੇ ਨਹੀਂ ਪਤਾ ਲੱਗਦਾ।
ਤੇ ਹੁਣ ਜਿਹੜੇ ਤੁਸੀਂ ਦੱਸਦੇ ਹੋ ਗੋਲੀਆਂ ਲੱਗੀਆਂ ਨੇ, ਕਿਹਦੇ ਕਿਹਦੇ ਗੋਲੀਆਂ ਲੱਗੀਆਂ ਨੇ?
ਇਹ ਮੇਰੇ ਬੇਟੇ ਤੇ ਲੱਗੀ ਆਈ ਗੋਲੀ।
ਅੱਛਾ ਜੀ, ਕਿੰਨੀਆਂ ਗੋਲੀਆਂ ਜਿਹੜੇ?
ਉਹਦੇ ਦੋ ਲੱਗੀਆਂ, ਇੱਕ ਇੱਥੇ ਲੱਗੀ, ਇੱਕ ਬਾਂਹ 'ਤੇ ਲੱਗੀ ਆ।
ਕਿੰਨੇ ਫਾਇਰ ਕਿੰਨੇ ਹੋਏ ਆ ਜੀ?
ਫਾਇਰ ਤਾਂ 6-7 ਕੀਤੇ ਆ ਜੀ।
ਅੱਛਾ ਜੀ,
ਫਾਇਰ ਬਹੁਤ ਕੀਤੇ ਉਹਨਾਂ ਨੇ।
ਕਿਹੜਾ ਏਰੀਆ ਪੈਂਦਾ ਜਿੱਥੇ ਹੋਇਆ?
ਇਹ ਅਬਦੁੱਲਾਪੁਰ ਬਸਤੀ ਦੇ ਫਾਟਕ।
ਅੱਛਾ ਜੀ, ਤੇ ਹੁਣ ਮੌਕੇ ਤੇ ਪੁਲਿਸ ਆਈ ਹੈ ਜੀ ਪ੍ਰਸ਼ਾਸਨ?
ਮੌਕੇ ਤੇ ਪ੍ਰਸ਼ਾਸਨ ਮੌਕੇ ਤੇ ਆਇਆ ਜਦੋਂ ਗੋਲੀ ਚੱਲ ਗਈ। ਜਦੋਂ ਮੈਂ ਰਾਤ ਦਾ ਰੌਲਾ ਪਾ ਰਿਹਾ, ਪਰ ਰਾਤ ਦਾ ਕੋਈ ਨਹੀਂ ਆਇਆ।
ਤੇ ਹੁਣ ਕਿਸੇ ਨੂੰ ਅਰੈਸਟ ਕੀਤਾ ਪੁਲਿਸ ਵੱਲੋਂ?
ਕਿਸੇ ਨੇ ਕੋਈ ਅਰੈਸਟ ਨਹੀਂ ਕੀਤਾ ਅਜੇ ਤੱਕ, ਸਭ ਉਵੇਂ ਹੀ ਚਲ ਗਏ ਆ ਘਰੇ। ਮੈਂ ਕਿਹਾ ਵੀ, ਮੈਂ ਕਿਹਾ ਚਲੋ ਮੈਂ ਨਾਲ ਚੱਲਦਾ, ਮੈਂ ਤੁਹਾਨੂੰ ਫੜਾਉਣਾ ਵਾ ਬੰਦੇ, ਪਰ ਕਿਸੇ ਨੇ ਮੇਰੇ ਨਾਲ ਨਹੀਂ ਕੋਈ ਗਿਆ।
ਅੱਛਾ ਜੀ, ਠੀਕ ਹੈ।
ਬਾਕੀ ਅਸੀਂ ਇਹੀ ਮੰਗ ਕਰਦੇ ਤੇ ਇਹਨਾਂ ਨੂੰ ਗੁੰਡਿਆਂ ਨੂੰ ਫੜਿਆ ਜਾਵੇ ਤੇ ਸਾਨੂੰ ਜਿਹੜਾ ਇਨਸਾਫ ਦਿੱਤਾ ਜਾਵੇ।
ਇਸ ਤੋਂ ਪਹਿਲਾਂ ਵੀ ਕਦੀ ਇਦਾਂ ਹੋਇਆ ਵੀ ਮਤਲਬ ਲੜਾਈ ਝਗੜਾ ਹੋਇਆ?
ਨਹੀਂ, ਕਦੀ ਨਹੀਂ ਹੋਇਆ ਜੀ, ਕਦੀ ਨਹੀਂ ਹੋਇਆ।
ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਨਿਰਵੈਰ ਸਿੰਘ ਜੀ।
ਕੀ ਹੋਇਆ ਕੀ ਹੈ ਜੀ, ਮਾਮਲਾ ਕੀ ਹੈ ਜੀ, ਗੋਲੀ ਚੱਲੀ ਹੈ?
ਇਹ ਮਾਮਲਾ ਗੋਲੀ ਰਾਤੀ ਇੱਕ ਬੱਬੂ ਬੱਬੂ ਲੜਕਾ 6 ਨੰਬਰ ਗਲੀ ਦਾ, ਉਹਦੇ ਪਹਿਲੇ ਇਹਨਾਂ ਨੇ ਦਾਤ ਮਾਰੇ। ਦਾਤ ਮਾਰੇ, ਅਸੀਂ ਰਿਪੋਰਟ ਕਰਾਉਣ ਗਏ ਕਿ ਉਹ ਮੇਰੇ ਬੇਟੇ ਦਾ ਪਤਾ ਲੈ ਕੇ ਗਿਆ ਸੀ ਇੱਥੋਂ। ਮੇਰੇ ਬੇਟੇ ਦੀ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ ਵਾ ਤੇ ਉਹ ਪਤਾ ਲੈ ਕੇ ਕਹਿੰਦਾ ਤੁਸੀਂ ਉਹਨਾਂ ਨੂੰ ਮਿਲਣ ਕਿਉਂ ਜਾਂਦੇ? ਉਹਨੂੰ ਕਾਰ ਚੋਂ ਕੱਢਿਆ, ਕੁੱਟਿਆ, ਦਾ ਮਾਰਿਆ। ਅਸੀਂ ਰਿਪੋਰਟ ਦਿੱਤੀ ਤੇ ਰਿਪੋਰਟ ਦੇ ਕੇ ਘਰੇ ਆ ਗਏ। ਸਵੇਰੇ ਫੇਰ ਇੱਕ ਮੁੰਡੇ ਨੂੰ ਕੁੱਟਿਆ ਵਾ। ਸਵੇਰੇ ਫੇਰ ਅਸੀਂ ਗਏ ਆ, ਜਾ ਕੇ ਰਿਪੋਰਟ ਕੀਤੀ ਆ ਤੇ ਅੱਜ ਦੁਪਹਿਰੇ ਆ ਕੇ ਮੇਰੇ ਬੇਟੇ ਤੇ ਗੋਲੀਆਂ ਮਾਰਤੀਆਂ ਚੌਂਕ 'ਚ।
ਨਹੀਂ, ਕੀ ਕਾਰਨ ਕੀ ਰਿਹਾ, ਰਾਤੀ ਲੜਾਈ ਕਿਸ ਕਾਰਨ ਹੋਈ ਸੀ?
ਸਿਰਫ ਇਹੀ ਕਿਤੇ ਮੇਰੇ ਬੇਟੇ ਨੂੰ ਮਿਲਣ ਵਾਸਤੇ ਕਿਉਂ ਜਾਂਦੇ ਜੇ, ਉਹਦਾ ਪਤਾ ਕਿਉਂ ਲੈਂਦੇ ਜੇ? ਮੇਰੇ ਬੇਟੇ ਨਾਲ ਤੇ ਇੰਨੀ ਕੁ ਲੜਾਈ ਹੋਈ, ਜਿਵੇਂ ਆਪਾਂ ਇੱਕ ਦੂਜੇ ਨੂੰ ਦੇਖ ਲੈਂਦੇ ਆ ਨਜ਼ਰਾਂ ਤੋਂ, ਓਏ ਤੂੰ ਮੇਰੇ ਲਈ ਕਿਵੇਂ ਵੇਨਾ, ਮੈਂ ਕਹਿੰਦਾ ਤੂੰ, ਮੈਂ ਕੀ ਵੇਖਣਾ, ਤੂੰ ਕਿਵੇਂ, ਇਹ ਸਿਰਫ ਇਹੀ ਬਹਿਸ ਹੋਈ।
ਤੇ ਹੁਣ ਜਿਹੜੀ ਗੋਲੀ ਚੱਲੀ ਹੈ, ਕਿਹਨਾਂ ਨੇ ਚਲਾਈ ਗਈ ਗੋਲੀ?
ਇਹ ਜੋਨੀ ਨੇ,
ਜੋਨੀ ਨੇ ਚਲਾਈ, ਕਿਹਦੇ ਤੇ ਚਲਾਈ ਹੈ?
ਇਹ ਗੁਰਪ੍ਰੀਤ ਰਿੱਕੀ।
ਸਰ, ਕੀ ਕਹਿਣਾ ਚਾਹੋਗੇ, ਕੀ ਮਾਮਲਾ ਸਾਹਮਣੇ ਆਇਆ ਸੀ, ਕੀ ਕਾਰਵਾਈ?
ਸਰ, ਇਤਲਾਹ ਆਈ ਹੈ ਜੀ, ਇੱਥੇ ਫਾਇਰਿੰਗ ਹੋਈ ਹੈ, ਬਾਕੀ ਵੈਰੀਫਾਈ ਕਰ ਰਹੇ ਹਾਂ ਤੇ ਜੇ ਵੀ
ਤੇ ਕਿੱਥੇ ਇਹ ਕਿਹੜੇ ਫਾਟਕਾਂ ਦੇ ਉੱਤੇ ਹੋਈ ਆ ਫਾਇਰਿੰਗ?
ਅਬਦੁੱਲਾਪੁਰ ਫਾਟਕ ਕਹਿੰਦੇ।
ਤੇ ਇਹਦੇ 'ਚ ਕਾਰਵਾਈ ਕੀ ਕੀਤੀ ਜਾਊਗੀ ਜੀ?
ਅਸੀਂ ਬਿਆਨ ਲੈ ਕੇ ਪਰਚਾ ਦਵਾਂਗੇ ਜੀ, ਜੈਸੀ ਵੀ ਸੂਰਤ ਹੋਈ ਵੈਸੀ ਕਾਰਵਾਈ।
ਤੇ ਕਿੰਨੇ ਬੰਦੇ ਇੰਜਰਡ ਨੇ, ਕੋਈ ਪਤਾ ਲੱਗਿਆ?
ਉਹ ਸਰ ਵੈਰੀਫਾਈ ਕਰ ਰਹੇ ਹਾਂ ਜੀ ਇਸ ਟਾਈਮ ਜੀ ਸਾਰਾ।
ਸਰ, ਲੋਕਲ ਪੁਲਿਸ ਨਾਲ ਕੀ ਤੁਹਾਡੇ ਨਾਲ ਗੱਲਬਾਤ ਹੋਈ, ਕੀ ਕਾਰਨ ਹੋਇਆ?
ਜਸਟ ਅਸੀਂ ਆਏ ਹੋਏ ਹਾਂ ਸਰ, ਸਾਰਾ ਵੈਰੀਫਾਈ ਕਰਕੇ ਫਿਰ ਅੱਗੇ ਜੈਸੀ ਸੂਰਤ ਹੋਈ।
ਲੋਕਲ ਪੁਲਿਸ ਨਾਲ ਤਾਲਮੇਲ ਬਣਾ ਕੇ ਇਹ ਜੀਆਰਪੀ ਦੇ ਏਰੀਆ ਹੈ?
ਹਾਂਜੀ ਸਰ, ਸਾਰਾ ਸਾਡਾ ਪ੍ਰੋਪਰ ਤਾਲਮੇਲ ਸਰ, ਇਹ ਜੀਆਰਪੀ ਦਾ ਏਰੀਆ ਹੈਗਾ, ਬਾਕੀ ਅਸੀਂ ਵੈਰੀਫਾਈ ਕਰਕੇ ਸਾਰਾ ਦੱਸ ਦਾਂਗੇ।
ਇੱਥੇ ਕਾਹਨੂੰ ਯਾਰ, ਇੱਧਰ ਹੋ ਜਾਓ ਸਾਰੇ, ਇਕੱਠੇ ਹੀ ਕਰ ਲਈ ਯਾਰ, ਇੱਕੋ ਵਾਰ ਚ ਇਕੱਠੇ ਹੀ ਹੋਣਾ ਸਾਰੇ।
ਹਾਂ, ਅਸੀਂ ਹੈਗੇ ਇਕੱਠੇ ਹਾਂ। ਹਾਂ, ਇਕੱਠੇ, ਹਾਂਜੀ ਹਾਂਜੀ।
ਹਾਂਜੀ ਦੱਸੋ।
ਕੀ ਮਾਮਲਾ ਕੀ ਹੋਇਆ ਜੀ ਇੱਥੇ?
ਇੱਥੇ ਸਾਨੂੰ ਇੱਕ ਥੋੜੀ ਦੇਰ ਪਹਿਲਾਂ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਦੋ ਪਾਰਟੀਆਂ ਦੀ ਆਪਸ 'ਚ ਲੜਾਈ ਹੋਈ ਹੈ ਤੇ ਇੱਥੇ ਫਾਇਰਿੰਗ ਦਾ ਇਨਸੀਡੈਂਟ ਹੋਇਆ ਉਹਨਾਂ ਦਾ।
ਕਿੰਨੇ ਕਿੰਨੇ ਫਾਇਰ ਹੋਏ ਨੇ ਜੀ ਇੱਥੇ?
ਸਰ, ਕਾਰਨ ਕੀ ਰਿਹਾ ਜੀ ਲੜਾਈ?
ਫਾਇਰ ਹੋਣਾ ਤਕਰੀਬਨ 2 ਜਾਂ 3 ਫਾਇਰ ਦਾ ਐਸਟੀਮੇਟ ਚੱਲ ਰਿਹਾ ਵੀ ਇੱਥੇ ਹੋਏ ਨੇ। ਬਾਕੀ ਅਸੀਂ ਇਨਵੈਸਟੀਗੇਸ਼ਨ ਕੰਟੀਨਿਊਡ ਹੈ। ਲੜਾਈ ਦਾ ਜਿਹੜੇ ਦੋਵੇਂ ਪਾਰਟੀ ਦੇ ਬੰਦੇ, ਉਹਨਾਂ ਨੂੰ ਆਇਡੈਂਟੀਫਾਈ ਕਰਕੇ ਬੰਦੇ ਅਰੈਸਟ ਕੀਤੇ ਜਾਣਗੇ ਸਾਰੇ।
ਤੇ ਸਰ, ਕਿੰਨੇ ਬੰਦੇ ਇੰਜਰਡ ਨੇ, ਕੋਈ ਸੀਰੀਅਸ ਵੀ ਹੈਗਾ ਕੋਈ?
ਹਾਂ, ਫਿਲਹਾਲ ਅਸੀਂ ਸਾਰੀ ਡਿਟੇਲ ਗੈਦਰ ਕਰ ਰਹੇ ਹਾਂ। ਅਸੀਂ ਜਸਟ ਮੌਕੇ ਤੇ ਆਏ ਹਾਂ, ਹੁਣੇ ਇਨਫੋਰਮੇਸ਼ਨ ਵੀ ਜਸਟ ਆਈ ਹੈ, ਤਾਂ ਸਾਰੀ ਇਨਫੋਰਮੇਸ਼ਨ ਗੈਦਰ ਕਰਕੇ ਤੁਹਾਨੂੰ ਅਪਡੇਟ ਕਰਦਾ।
ਕੀ ਕਾਰਨ ਕੀ ਸੀ ਲੜਾਈ ਦਾ ਜੀ?
ਕਾਰਨ ਉਹੀ ਹਲੇ ਸਾਰਾ ਤੁਹਾਨੂੰ ਐਜ਼ ਅਸੀਂ ਦੱਸਿਆ ਕਿ ਹਲੇ ਬੰਦੇ ਫੜਨੇ ਬਾਕੀ ਨੇ। ਕਾਰਨ ਜਦੋਂ ਅਸੀਂ ਫੜ ਲਾਂਗੇ, ਉਹਨਾਂ ਦੀ ਇੰਟਰੋਗੇਸ਼ਨ 'ਚ ਜ਼ਿਆਦਾ ਕਲੀਅਰ ਹੋਣਗੇ। ਹਲੇ ਫਿਲਹਾਲ ਦੇ ਦੋ ਗਰੁੱਪਸ ਦੀ ਜਿਵੇਂ ਲੜਾਈ ਆਪਸ 'ਚ ਦੱਸੀ ਜਾ ਰਹੀ ਹੈ।
ਚੋਣਾਂ ਨੂੰ ਲੈ ਕੇ ਤਾਂ ਨਹੀਂ ਹੈਗੀ ਕੋਈ ਪਾਰਟੀ ਦੀ ਲੜਾਈ ਤਾਂ ਨਹੀਂ ਕੋਈ?
ਫਿਲਹਾਲ ਇਸ ਟਾਈਪ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਵੀ ਚੋਣਾਂ ਜਾਂ ਪਾਰਟੀਬਾਜ਼ੀ ਦੀ, ਹਲੇ ਇਦਾਂ ਦਾ ਕੁਝ ਸਾਹਮਣੇ ਨਹੀਂ ਆਇਆ ਜੋ ਸਾਡੀ ਪ੍ਰੀਲਿਮਿਨਰੀ ਇਨਕੁਆਇਰੀ ਹੈ। ਬਾਕੀ ਡਿਟੇਲਡ ਫੈਕਟਸ ਅੱਗੇ ਕਲੀਅਰ ਹੋ ਹੀ ਜਾਣਗੇ ਸਾਡੀ ਇਨਵੈਸਟੀਗੇਸ਼ਨ।
ਸਰ, ਪਤਾ ਲੱਗੀ ਕਿਹੜੇ ਗਰੁੱਪ ਦੇ ਮੈਂਬਰ ਸੀ ਜੀ?
ਹਲੇ ਤੱਕ ਬੰਦੇ ਆਇਡੈਂਟੀਫਾਈ ਕੀਤੇ ਜਾ ਰਹੇ ਨੇ ਜੀ, ਹਲੇ ਅਸੀਂ ਉਹ 'ਤੇ ਵਰਕ ਕਰ ਰਹੇ ਹਾਂ। ਜਿਵੇਂ ਹੀ ਅੱਗੇ ਕੁਝ ਹੁੰਦਾ, ਉਹ ਅਪਡੇਟ ਅੱਗੇ ਕਰਦੇ ਰਵਾਂਗੇ।
ਸਰ, ਇਹ ਪਤਾ ਲੱਗਿਆ ਜੀ ਰਾਤੀ ਕਹਿੰਦੇ ਲੜਾਈ ਵੀ ਹੋਈ ਸੀ ਉਹਨਾਂ ਦੀ ਪਹਿਲਾਂ ਕੋਈ ਅੱਜ ਰਾਤ?
ਹਲੇ ਇਸ ਟਾਈਪ ਦੀ ਮੇਰੇ ਧਿਆਨ 'ਚ ਨਹੀਂ ਆਈ ਇਹ ਗੱਲ, ਮੈਂ ਚੈੱਕ ਕਰ ਲੈਣਾ ਜੋ ਤੁਸੀਂ ਦੱਸ।
ਸਰ, ਇੰਜਰਡ ਹੈਗਾ ਕੋਈ ਇਹਦਾ?
ਇੰਜਰਡ ਹੈ ਉਹ ਸਾਨੂੰ ਇੰਨਾ ਪਤਾ ਲੱਗਿਆ, ਪਰ ਇੱਕ ਜਾਂ ਦੋ ਬੰਦੇ ਉਹ ਕਨਫਰਮ ਕਰਨਾ ਸੀ।
ਤੇ ਸਰ, ਵੈਪਨ ਸੀਗੇ, ਜਿਵੇਂ ਚੋਣ ਜਾਬਤਾ ਲੱਗਿਆ ਹੋਇਆ ਕੋਈ, ਇਹ ਵੀ ਲੱਗਦਾ ਵੀ ਵੈਪਨ ਜੇ ਲਾਇਸੈਂਸੀ ਹੋਣਗੇ?
ਉਹੀ ਮੈਂ ਕਹਿ ਰਿਹਾ ਜੀ, ਚੈੱਕ ਕਰਾਂਗੇ। ਜਦੋਂ ਇਹ ਬੰਦਾ ਫੜ ਕੇ ਨੈਬ ਕਰਾਂਗੇ, ਉਹ ਤੋਂ ਚੈੱਕ ਕਰਾਂਗੇ ਵੀ ਲਾਇਸੈਂਸੀ ਅਸਲਾ ਸੀ ਜਾਂ ਫਿਰ ਅਵੈਧ ਨਜਾਇਜ਼ ਅਸਲਾ ਸੀਗਾ। ਫਿਰ ਉਸ ਹਿਸਾਬ ਨਾਲ ਅਕੋਰਡਿੰਗਲੀ ਕਾਰਵਾਈ ਕੀਤੀ ਜਾਊਗੀ।
ਸਰ, ਟੋਟਲ ਫਾਇਰ ਕਿੰਨੇ ਕੀਤੇ ਉਹਨਾਂ ਨੇ, ਕੁਛ ਹੈ ਆਈਡੀਆ?
ਦੋ ਜਾਂ ਤਿੰਨ ਦਾ ਐਸਟੀਮੇਟ ਹੈ ਟੋਟਲ ਫਾਇਰ ਦਾ।
ਕੋਈ ਸੀਸੀਟੀਵੀ ਮਿਲੀ ਹੈ ਪੁਲਿਸ ਨੂੰ?
ਸੀਸੀਟੀਵੀ ਕੈਮਰਾਜ਼ ਹੈਗੇ ਆਲੇ ਦੁਆਲੇ, ਅਸੀਂ ਉਹਨਾਂ ਦੀ ਫੁਟੇਜ ਕਢਾ ਰਹੇ ਹਾਂ। ਉਹਨਾਂ ਚੋਂ ਬੰਦੇ ਆਇਡੈਂਟੀਫਾਈ ਕਰਕੇ ਫਿਰ ਉਹਨਾਂ ਨੂੰ ਅਰੈਸਟ ਕਰਨ ਲਈ ਟੀਮਾਂ ਅਸੀਂ ਫਾਰਮ ਕਰ ਰਹੇ ਹਾਂ।
ਸਰ, ਇਹ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕੋਈ ਆਪਸੀ ਕੋਈ ਗਰੁੱਪਿਜ਼ਮ ਦਾ?
ਮੈਂ ਆਲਰੇਡੀ ਜਿਵੇਂ ਕਿ ਬਰੀਫ ਕੀਤਾ ਵੀ ਕਲੀਅਰ ਨਹੀਂ ਹੈ ਹਜੇ, ਹਲੇ ਬੰਦੇ ਫੜ ਕੇ ਜ਼ਿਆਦਾ ਕਲੀਅਰ ਹੋਊਗਾ interrogation.
ਠੀਕ ਹੈ। Thank you sir, thank you.
Thank.